ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲਗਾਤਾਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੱਚ ਦੇ ਕੰਧ ਦੀ ਦੀਵਾਰ ਦੇ ਉੱਤੇ ਜੋ ਰਸਮੀ ਇੱਕ ਪ੍ਰੋਟੈਸਟ ਕੀਤਾ ਜਾਂਦਾ ਹੈਗਾ ਚੁਰਾਸੀ ਦੇ ਕਤਲੇਆਮ ਪੀੜਤਾਂ ਦੀ ਯਾਦ ਦੇ ਅੰਦਰ, ਸਭ ਆਪਣਾ ਆਪਣਾ ਫਰਜ਼ ਨਿਭਾਉਣ ਪਹੁੰਚਦੇ ਨੇ, ਕਤਲੇਆਮ ਪੀੜਤ ਵੀ ਪਹੁੰਚਦੇ ਨੇ, ਮੀਡੀਆ ਵੀ ਪਹੁੰਚਦਾ ਹੈ, ਗਵਾਹ ਵੀ ਪਹੁੰਚਦੇ ਨੇ। ਮਗਰ ਅੱਜ ਇਕਤਾਲੀ ਸਾਲ ਬਾਅਦ ਕੀ ਕਤਲੇਆਮ ਪੀੜਤਾਂ ਦੇ ਉਹ ਹੰਝੂ ਸੁੱਕ ਚੁੱਕੇ ਨੇ? ਉਹ ਗਵਾਹਾਂ ਦਾ ਕੀ ਬਣਿਆ? ਸਾਰੀ ਗੱਲ ਕਰਦੇ ਹੈਗੇ। ਸਾਡੇ ਨਾਲ ਜਗਸ਼ੇਰ ਸਿੰਘ ਜੁੜ ਚੁੱਕੇ ਨੇ, ਜਿਹੜੇ ਕਈ ਵੱਡੇ ਕੇਸਾਂ ਦੇ ਅੰਦਰ ਮੁੱਖ ਗਵਾਹ ਵੀ ਹੈਗੇ ਨੇ, ਸਿਕਿਉਰਿਟੀ ਮਿਲੀ ਹੈ। ਤੁਸੀਂ ਦੇਖ ਸਕਦੇ ਹੈ ਕਿ ਉਹ ਗੱਲ ਦੀ ਸ਼ੁਰੂਆਤ ਜਗਸ਼ੇਰ ਸਿੰਘ ਵੀਰ ਦੇ ਨਾਲ ਫਤਿਹ ਦੀ ਸਾਂਝ ਤੋਂ ਕਰਨੇ ਆ। ਜਗਸ਼ੇਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਗਸ਼ੇਰ ਸਿੰਘ ਜੀ, ਪਿਛਲੇ ਸਾਲ ਵੀ ਮੈਂ ਤੁਹਾਨੂੰ ਇਹ ਸਵਾਲ ਪੁੱਛਿਆ ਸੀ, ਬਦਕਿਸਮਤੀ ਹੈ, ਹਾਲਾਤ ਉੱਥੇ ਦੇ ਉੱਥੇ ਨੇ, ਸਵਾਲ ਵੀ ਕਿਤੇ ਨਾ ਕਿਤੇ ਘੁੰਮ ਫਿਰ ਕੇ ਦੁਬਾਰਾ ਵਾਪਸ ਆ ਜਾਂਦੇ ਨੇ। ਪਿਛਲੇ ਸਾਲ ਮੈਂ ਚਾਲੀਵੇਂ ਸਾਲ ਦੀ ਗੱਲ ਕੀਤੀ ਸੀ, ਅੱਜ ਇਕਤਾਲੀ ਸਾਲ ਹੋ ਗਏ। ਤੁਸੀਂ ਗਵਾਹੀਆਂ ਦੇ ਰਹੇ ਹੋ, ਸਿਕਿਉਰਿਟੀ ਤੁਹਾਨੂੰ ਮਿਲੀ ਹੈ, ਜਾਨ ਦਾ ਖਤਰਾ, ਲੀਡਰ ਚੇਂਜ ਹੋ ਰਹੇ ਨੇ, ਸਰਕਾਰਾਂ ਚੇਂਜ ਹੋ ਰਹੀਆਂ ਨੇ, ਕਮੇਟੀਆਂ ਚੇਂਜ ਹੋ ਰਹੀਆਂ ਨੇ। ਸਿੱਧਾ ਸਿੱਧਾ ਸਵਾਲ, ਇਨਸਾਫ ਮਿਲਣ ਦੀ ਉਮੀਦ ਹੈ ਤੁਹਾਨੂੰ?
ਦੇਖੋ ਜੀ, ਪਹਿਲਾਂ ਤੇ ਕਾਂਗਰਸ ਸਰਕਾਰ ਨੇ ਇਨਸਾਫ ਦਿੱਤਾ ਹੀ ਨਹੀਂ, ਕਿਉਂਕਿ ਜਦੋਂ ਉਹਨਾਂ ਦੇ ਬੰਦੇ ਸਾਰੇ ਸੀ, ਉਹ ਕਰਨ ਵਾਲੇ ਵੀ ਉਹ ਸੀ। ਬਾਅਦ ਚ ਬੀਜੇਪੀ ਦੀ ਸਰਕਾਰ ਆਈ ਤੇ ਥੋੜੀ ਜਿਹੀ ਆਸ ਬੱਝੀ ਔਰ ਉਹ ਚ ਮਿਲਿਆ ਵੀ ਹੈ ਥੋੜਾ, ਪਰ ਬਹੁਤ ਲੇਟ ਹੈ, ਕਿਉਂਕਿ ਪਿਛਲੀ ਵਾਰੀ ਚਾਲੀ ਹੋ ਗਏ ਸੀ, ਹੁਣ ਇਕਤਾਲੀ ਹੋ ਜਾਣੇ ਆ, ਪੰਤਾਲੀ ਵੀ ਹੋ ਜਾਣੇ, ਪੰਜਾਹ ਵੀ ਹੋ ਜਾਣਾ, ਫਿਰ ਕੋਈ ਗਵਾਹ ਨਹੀਂ ਲੱਭਣਾ। ਔਰ ਇਹ ਇਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਇਨ ਇਹਨਾਂ ਕੇਸਾਂ ਨੂੰ ਦੁਬਾਰਾ ਸਾਰੇ ਜਿੰਨੇ ਬੰਦਿਆਂ ਦੇ ਵੀ ਹੈਗੇ ਨੇ, ਇਹਨਾਂ ਨੂੰ ਅੰਦਰ ਕਰਨਾ ਚਾਹੀਦਾ ਔਰ ਜਲਦੀ ਤੋਂ ਜਲਦੀ ਨਿਪਟਾਰੇ ਹੋਣੇ ਚਾਹੀਦੇ ਆ।
ਇੱਕ ਚੀਜ਼ ਬੜੀ ਵੱਡੀ ਅਸੀਂ ਦੇਖੀ ਹੈ ਕਤਲੇਆਮ ਪੀੜਤਾਂ ਦੇ ਨਾਮ ਦੇ ਉੱਤੇ ਨਾ, ਪਿਛਲੇ ਅਗਰ ਮੈਂ ਚਾਲੀ ਸਾਲ, ਮੈਨੂੰ ਵੀ ਵੀਹ ਸਾਲ ਹੋ ਗਏ ਚੁਰਾਸੀ ਦੇ ਕਤਲੇਆਮ ਪੀੜਤਾਂ ਦੇ ਕੇਸਾਂ ਨੂੰ ਕਵਰ ਕਰਦੇ, ਤੁਸੀਂ ਜਾਣਦੇ ਹੋ ਇਸ ਗੱਲ ਨੂੰ। ਪੈਸਾ ਬੜੀ ਵੱਡੀ ਚੀਜ਼ ਹੋ ਗਈ ਹੈ ਅੱਜ ਦੀ ਡੇਟ ਦੇ ਅੰਦਰ। ਬਾਹਰ ਬੈਠੇ ਸਿੱਖਾਂ ਦੇ ਕੋਲੋਂ ਲੱਖਾਂ ਕਰੋੜਾਂ ਅਰਬਾਂ ਰੁਪਈਆ ਇੱਧਰ ਆਇਆ ਕਿ ਅਸੀਂ ਕਤਲੇਆਮ ਪੀੜਤਾਂ ਨੂੰ ਦਿਆਂਗੇ। ਬੜੇ ਘੋਟਾਲੇ ਕਹਿ ਲਈਏ, ਬੜੀਆਂ ਗੱਲਾਂ ਆਉਂਦੀਆਂ ਨੇ, ਮਗਰ ਕਤਲੇਆਮ ਪੀੜਤ ਕਹਿੰਦੇ ਨੇ ਸਾਡੇ ਕੋਲ ਪੈਸਾ ਨਹੀਂ ਆਇਆ। ਮੈਂ ਤੁਹਾਡੇ ਤੋਂ ਪੁੱਛਣਾ ਕਿ ਇੰਡੀਆ ਤੋਂ ਬਾਹਰ ਬੈਠੇ ਸਿੱਖਾਂ ਨੇ ਚਾਹੇ ਕੇਸ ਦੇ ਵਿਚਕਾਰ ਜਾਂ ਪੈਸੇ ਦੇ ਤੌਰ ਦੇ ਉੱਤੇ ਜਾਂ ਫਾਈਨੈਂਸ਼ੀਅਲੀ, ਕਿ ਹਰ ਤਰੀਕੇ ਦੇ ਕਿਸੇ ਵੀ ਤਰੀਕੇ ਦੇ ਨਾਲ ਤੁਹਾਡੀ ਐਜ਼ ਗਵਾਹ ਦੇ ਤੌਰ ਦੇ ਉੱਤੇ ਤੁਹਾਡੀ ਕਦੀ ਕੋਈ ਮਦਦ ਕੀਤੀ ਹੈ?
ਦੇਖੋ ਜੀ, ਬਿਲਕੁਲ ਕੋਈ ਮਦਦ ਨਹੀਂ ਕੀਤੀ। ਕੋਈ ਵੀ ਇੱਕ ਪੈਸੇ ਦੀ ਵੀ ਕਹਿ ਦੇ ਤਾਂ ਮੈਂ ਦੇਣਦਾਰ ਹਾਂ ਸਾਰਿਆਂ ਦੇ ਵਿੱਚ ਖਲੋ ਕੇ, ਇੱਥੇ ਸਾਰਿਆਂ ਦੇ ਸਾਹਮਣੇ ਬੋਲ ਰਿਹਾ ਹਾਂ। ਇੰਨਾ ਜ਼ਰੂਰ ਆ, ਬਾਹਰੋਂ ਪੈਸੇ ਇਕੱਠੇ ਕਰਦੇ ਆ, ਪਤਾ ਨਹੀਂ ਕੀ ਕਰਦੇ ਆ, ਸਾਨੂੰ ਨਹੀਂ ਦਿੱਤੇ। ਸਾਡੇ ਬੱਚੇ ਵੀ ਬਾਹਰ ਗਏ ਆ, ਆਪਣੇ ਸਿਰ ਤੇ ਗਏ ਆ। ਹਾਂਜੀ, ਅੱਜ ਵੀ ਉੱਥੇ ਨੇ, ਕੋਈ ਨਹੀਂ ਪੁੱਛਦਾ ਜੀ। ਦੂਜਾ, ਜੇ ਇਹਨਾਂ ਨੇ ਮਦਦ ਕਰਨੀ ਆ ਬਾਹਰ ਵਾਲਿਆਂ, ਤਾਂ ਉਹ ਆ ਕੇ ਵਿਡੋ ਕਲੋਨੀ ਦੂਜੀ ਜਗ੍ਹਾ ਦੇਖਣ, ਜਿਹੜੇ ਬੰਦੇ ਨੂੰ ਲੋੜ ਹੈ ਉਹਨਾਂ ਦੀ ਕਰਨ, ਨਾ ਕਿ ਆਪੋ 'ਚ ਉੱਥੇ ਵੰਡ ਕੇ ਤੇ ਬਹਿ ਜਾਣ।
ਅਗਰ ਅਸੀਂ ਕਤਲੇਆਮ ਪੀੜਿਤ ਕਲੋਨੀਆਂ ਦੀ ਗੱਲ ਕਰ ਲਈਏ, ਤਿਰਲੋਕਪੁਰੀ ਹੈ, ਤਿਲਕ ਵਿਹਾਰ ਹੈ, ਮੈਂ ਉਹਨਾਂ ਦੇ ਵਿਚਕਾਰ ਜਦੋਂ ਜਾਂਦਾ, ਉਹਨਾਂ ਦੇ ਹਾਲਾਤ ਅਸੀਂ ਦੇਖਦੇ ਹੈਗੇ ਆ, ਦਿੱਲੀ ਦੇ ਅੰਦਰ ਖਾਸ ਕਰਕੇ ਤੁਸੀਂ ਰਹੇ ਹੋ, ਕੇਜਰੀਵਾਲ ਦੀ ਸਰਕਾਰ ਵੇਲੇ ਤੁਸੀਂ ਕਾਫੀ ਗਰਾਊਂਡ ਤੇ ਕੰਮ ਕੀਤਾ, ਅਸੀਂ ਵੀ ਦੇਖਿਆ, ਉਸ ਚੀਜ਼ ਨੂੰ ਕਵਰ ਕੀਤਾ। ਕੇਜਰੀਵਾਲ ਦੀ ਦਸ ਸਾਲ ਸਰਕਾਰ ਰਹੀ, ਲਾਲੀਪੌਪ ਦਿੱਤਾ ਜਾਂਦਾ ਰਿਹਾ ਜੀ ਅਸੀਂ ਤਿਲਕ ਵਿਹਾਰ ਦੇ ਕਤਲੇਆਮ ਪੀੜਿਤ ਕਲੋਨੀ ਦੇ ਬੰਦਿਆਂ ਨੂੰ ਨਵੇਂ ਮਕਾਨ ਬਣਾ ਕੇ ਦਿਆਂਗੇ, ਮਕਾਨ ਇਹਨਾਂ ਦੇ ਨਾਮ ਕਰਾਂਗੇ, ਬਿਜਲੀ ਦੇ ਬਿੱਲ ਮਾਫ ਕਰਾਂਗੇ, ਸਰਕਾਰੀਆਂ ਨੌਕਰੀਆਂ ਦਿਆਂਗੇ, ਮਗਰ ਕੁਝ ਵੀ ਨਹੀਂ ਹੋਇਆ। ਦਸ ਸਾਲ ਕੇਜਰੀਵਾਲ ਦੀ ਸਰਕਾਰ ਆਪਣਾ ਰਾਜ ਭੁਗਾ ਕੇ ਚਲੀ ਗਈ, ਸਾਰੇ ਸੁੱਖ ਲੈ ਕੇ ਭੋਗੇ। ਹੁਣ ਪੰਜਾਬ ਦੇ ਅੰਦਰ ਮੈਂ ਕਹਾਂ, ਕਹਿਣਾ ਨਹੀਂ ਚਾਹੀਦਾ ਮਗਰ ਸੱਚਾਈ ਹੈ ਕਿ ਪੰਜਾਬ ਨੂੰ ਬੇਵਕੂਫ ਬਣਾ ਰਹੇ ਨੇ। ਚੁਰਾਸੀ ਦੇ ਮੁੱਦੇ ਦੇ ਉੱਤੇ ਹੁਣ ਬੀਜੇਪੀ ਦੀ ਸਰਕਾਰ ਆਈ ਹੈ। ਅੱਜ ਦਿੱਲੀ ਕਮੇਟੀ ਨੇ, ਸਰਦਾਰ ਜਗਦੀਪ ਸਿੰਘ ਕਾਹਲੋਂ ਨੇ ਔਨ ਕੈਮਰਾ ਮੀਡੀਆ ਨੂੰ ਮੁਖਾਤਿਬ ਹੋ ਕੇ ਕਿਹਾ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਅੰਦਰ ਇਹਨਾਂ ਦੇ ਬਿਜਲੀ ਮੀਟਰਾਂ ਦੀ ਗੱਲ ਕਰ ਲਈਏ, ਇਹਨਾਂ ਦੇ ਫਲੈਟਾਂ ਦੀ ਗੱਲ ਕਰ ਲਈਏ, ਇਹਨਾਂ ਦੀ ਨੌਕਰੀਆਂ ਦੀ ਗੱਲ ਕਰ ਲਈਏ, ਡੇਢ ਸੌ ਤੋਂ ਵੱਧ ਕਹਿੰਦੇ ਨੌਕਰੀਆਂ ਐਲਜੀ ਨੇ ਦੇ ਦਿੱਤੀਆਂ ਹੈਗੀਆਂ ਨੇ, ਹੋਰ ਨੌਕਰੀਆਂ ਦੀ ਗੱਲ ਸਾਡੀ ਚੱਲ ਰਹੀ ਹੈ। ਤੁਹਾਨੂੰ ਲੱਗਦਾ ਕਿ ਹੁਣ ਮੌਜੂਦਾ ਜਿਹੜੀ ਦਿੱਲੀ ਦੀ ਬੀਜੇਪੀ ਸਰਕਾਰ ਹੈ, ਰੇਖਾ ਗੁਪਤਾ ਦੀ, ਮਨਜਿੰਦਰ ਸਿੰਘ ਸਿਰਸਾ ਦੀ, ਉਹ ਸਿੱਖਾਂ ਦੇ ਕਤਲੇਆਮ ਪੀੜਤਾਂ ਦੇ ਲਈ ਮਦਦ ਲਈ ਅੱਗੇ ਆਏਗੀ?
ਦੇਖੋ ਜੀ, ਸਿਰਸਾ ਸਾਹਿਬ ਸਾਡੇ ਚੋਂ ਹੀ ਗਏ ਆ ਔਰ ਉਹਨਾਂ ਨੂੰ ਸਾਰਿਆਂ ਦਾ ਦੁੱਖ ਪਤਾ ਹੈ। ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਜਿਹੜੇ ਬੰਦਿਆਂ ਨੂੰ ਨੌਕਰੀ ਮਿਲੀ ਆ। ਬਾਕੀ ਅੱਗੇ ਵੀ ਉਹ ਦਵਾਉਣ, ਕਿਉਂਕਿ ਹੁਣ ਉਹਨਾਂ ਕੋਲ ਮੌਕਾ ਆ ਤੇ ਜਿੰਨਾ ਵੀ ਇਹਨਾਂ ਦਾ ਕਰ ਸਕੇ ਕਰਨ, ਨਹੀਂ ਤੇ ਫਿਰ ਉਹ ਗਰੀਬੀ ਤਾਂ ਹੈ ਹੀ ਆ ਉੱਥੇ, ਵਿਚਾਰੇ ਕਿੱਦਾਂ ਟਾਈਮ ਪਾਸ ਕਰਦੇ ਉਹ ਤੁਹਾਨੂੰ ਪਤਾ ਆ। ਉਹਨਾਂ ਦੇ ਮਕਾਨਾਂ ਦਾ ਬਿਜਲੀ ਦਾ ਬਿੱਲ ਵੀ ਮਾਫ ਹੋਣਾ ਚਾਹੀਦਾ, ਬੱਚਿਆਂ ਨੂੰ ਨੌਕਰੀ ਵੀ ਮਿਲਣੀ ਚਾਹੀਦੀ ਆ ਔਰ ਉਹਨਾਂ ਦਾ ਵਸੇਬਾ ਵੀ ਚੰਗੀ ਤਰ੍ਹਾਂ ਹੋਣਾ ਚਾਹੀਦਾ, ਕਿਉਂਕਿ ਇੱਕੋ ਜਗ੍ਹਾ ਹੀ ਨਾ ਉਹ ਰਹਿ ਜਾਣ, ਅੱਗੇ ਬੱਚੇ ਉਹਨਾਂ ਦੇ ਪੜ੍ਹਨ, ਉਹਨਾਂ ਨੂੰ ਸਾਰਾ ਇਹਨਾਂ ਨੂੰ ਖਰਚਾ ਵਗੈਰਾ ਦੇਣਾ ਚਾਹੀਦਾ।
ਜਾਂਦੇ ਜਾਂਦੇ ਪੂਰੇ ਵਰਲਡ ਦੀ ਅਗਰ ਅਸੀਂ ਗੱਲ ਕਰਦੇ ਹੈਗੇ ਆ, ਬਾਹਰ ਬੈਠੇ ਸਿੱਖ ਜਿਹੜੇ ਸਾਡੇ ਚੈਨਲ ਦੇ ਰਾਹੀਂ ਇਹ ਸਾਰੇ ਪ੍ਰੋਗਰਾਮ ਨੂੰ ਦੇਖ ਰਹੇ ਨੇ, ਕੋਈ ਮੈਸੇਜ ਦੇਣਾ ਚਾਹੋਗੇ ਚੁਰਾਸੀ ਦੇ ਮੁੱਦੇ ਦੇ ਉੱਤੇ?
ਦੇਖੋ ਜੀ, ਬਾਹਰ ਜਿਹੜੇ ਲੋਕ ਬੈਠੇ ਆ ਨਾ, ਜੋ ਇੱਕ ਡਾਲਰ ਵੀ ਇਕੱਠਾ ਕਰਨ ਨਾ, ਤੇ ਮੇਰਾ ਖਿਆਲ ਹੈ ਮਹੀਨੇ ਦੇ ਵਿੱਚ ਹੀ ਇਹਨਾਂ ਦਾ ਸਾਰਿਆਂ ਦਾ ਕੰਮ ਹੋ ਜਾਂਦਾ। ਚੁਰਾਸੀ ਵਾਲੇ ਜਿਹੜੇ ਵਿਚਾਰੇ ਦਰ ਦਰ ਭਟਕਦੇ ਆ, ਤੇ ਇਹਨਾਂ ਨੂੰ ਇਕੱਠਿਆਂ ਹੋ ਕੇ ਆਪਣਾ ਇੱਕ ਬੰਦਾ ਇੱਥੇ ਘੱਲਣਾ ਚਾਹੀਦਾ ਜਿਹੜਾ ਵਿੱਚੋਂ ਖਾਵੇ ਨਾ ਕੁਛ ਔਰ ਇਹਨਾਂ ਦੀ ਮਦਦ ਕਰਕੇ ਜਾਵੇ। ਔਰ ਮੈਂ ਸੋਚਦਾ ਜੇ ਇਹ ਹੋ ਜੇ ਤੇ ਇੱਕ ਧੱਬਾ ਲੱਗ ਜਾਏਗਾ ਕਿ ਚੁਰਾਸੀ ਵਾਲਿਆਂ ਦੀ ਕਲੋਨੀ ਆ।
ਬਿਲਕੁਲ, ਬੜੀ ਵੱਡੀ ਗੱਲ ਸਰਦਾਰ ਜਗਸ਼ੇਰ ਸਿੰਘ ਨੇ ਕੀਤੀ ਹੈਗੀ ਹੈ ਕਿ ਆਪਣੇ ਵਿੱਚੋਂ ਦੀ ਕਿਸੇ ਬੰਦੇ ਨੂੰ ਇੱਥੇ ਲਗਾਉਣ। ਮਾਫ ਕਰਨਾ ਸੰਗਤ ਜੀ, ਤਕਰੀਬਨ ਵੀਹ ਸਾਲ ਤੋਂ ਬਾਅਦ ਹੋ ਗਏ ਚੁਰਾਸੀ ਦੇ ਕਤਲੇਆਮ ਪੀੜਤਾਂ ਨੂੰ ਕਵਰ ਕਰਦੇ ਹੋਏ। ਮੀਡੀਆ ਦੇ ਵੱਖ-ਵੱਖ ਚੈਨਲਾਂ ਦੇ ਅੰਦਰ ਚੈਨਲਾਂ ਦੇ ਲੋਗੋ ਜ਼ਰੂਰ ਬਦਲਦੇ ਰਹੇ ਨੇ, ਲੇਕਿਨ ਅੱਜ ਜਸਵਿੰਦਰ ਸਿੰਘ ਵੀ ਉੱਥੇ ਹੀ ਹੈ ਤੇ ਕਤਲੇਆਮ ਪੀੜਿਤ ਕਲੋਨੀਆਂ ਵੀ ਅੱਜ ਉੱਥੇ ਹੀ ਹੈਗੀਆਂ ਨੇ। ਬਦਕਿਸਮਤੀ ਹੈ ਕਿ ਚੁਰਾਸੀ ਦੇ ਨਾਮ ਦੇ ਉੱਤੇ ਬੜੀਆਂ ਦੁਕਾਨਾਂ, ਮੈਂ ਇੱਕ ਲਫ਼ਜ਼ ਹਮੇਸ਼ਾ ਵਰਤਣਾ ਕਿ ਇੱਕ ਨਵੰਬਰ, ਦੋ ਨਵੰਬਰ, ਤਿੰਨ ਤਰੀਕ ਤੱਕ ਸ਼ਟਰ ਚੁੱਕ ਦਿੱਤਾ ਜਾਂਦਾ ਦੁਕਾਨਾਂ ਦਾ ਤੇ ਉਸ ਤੋਂ ਬਾਅਦ ਫਿਰ ਕਤਲੇਆਮ ਪੀੜਤਾਂ ਨੂੰ ਕੋਈ ਨਹੀਂ ਚੁੱਕਦਾ। ਵਕਤ ਦੀ ਜ਼ਰੂਰਤ ਹੈਗੀ ਹੈ ਕਿ ਅਗਰ ਬਾਹਰ ਬੈਠੇ ਸਿੱਖ ਆਲ ਓਵਰ ਵਰਲਡ ਦੇ ਅੰਦਰ ਕਿੱਥੇ ਵੀ ਅਗਰ ਕਤਲੇਆਮ ਪੀੜਿਤ ਕਲੋਨੀ ਦੇ ਅੰਦਰ ਕੁਝ ਕੰਮ ਕਰਨਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਕਿਸੇ ਵਿਚੋਲੇ ਦੀ ਜ਼ਰੂਰਤ ਨਹੀਂ, ਕਿਸੇ ਐਨਜੀਓ ਦੀ ਲੋੜ ਨਹੀਂ, ਆਪਣੇ ਵਿੱਚੋਂ ਦੀ ਕਿਸੇ ਇੱਕ ਬੰਦੇ ਦੀ ਡਿਊਟੀ ਲਾ ਕੇ ਕਤਲੇਆਮ ਪੀੜਤਾਂ ਦੀ ਕਲੋਨੀ ਦੇ ਵਿਚਕਾਰ ਉਹਨਾਂ ਦੀ ਮਦਦ ਕੀਤੀ ਜਾਏ। ਸਾਡੀ ਕੋਸ਼ਿਸ਼ ਹੋਏਗੀ ਆਉਣ ਵਾਲੇ ਸਮੇਂ ਦੇ ਅੰਦਰ ਹੋਰ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਲੈਣਾ ਸਰਦਾਰ ਜਗਸ਼ੇਰ ਸਿੰਘ ਤੋਂ ਇਜਾਜ਼ਤ। ਜਗਸ਼ੇਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।